ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕੀ ਦਸੰਬਰ ਬਿਲਕੁਲ ਨਜ਼ਦੀਕ ਹੈ ਔਰ ਕੁਝ ਹੀ ਦਿਨਾਂ ਦੇ ਵਿੱਚ ਹੁਣ punjab ਦੇ ਪੰਜ ਸ਼ਹਿਰਾਂ ਦੇ ਨਗਰ ਨਿਗਮ ਤੇ ਤਰਤਾਲੀ ਨਗਰ ਕੌਂਸਲਾਂ ਦੇ ਵਿੱਚ punjab ਦੇ ਜਿਹੜੇ ਕਾਫੀ ਸਾਲਾਂ ਤੋਂ ਜਿਹੜੇ ਲੋਕ ਉਸ ਦਿਨ ਦਾ ਇੰਤਜ਼ਾਰ ਕਰ ਰਹੇ ਸੀ, ਤਾਂ ਉਹ ਦਿਨ ਵੀ ਆ ਜਾਊਗਾ। ਤਾਂ ਕਾਫੀ ਸਾਲਾਂ ਜਿਹੜੇ ਕੰਮ ਰੁਕੇ ਸੀ punjab ਵਾਰਡ ਵਾਸੀਆਂ ਦੇ ਜਿਹੜੇ ਖਾਸ ਕਰਕੇ ਡਿਵੈਲਪਮੈਂਟ ਨੂੰ ਲੈ ਕੇ, ਤਾਂ ਹੁਣ ਇਸ ਵਾਰ punjab ਦੇ ਲੋਕ ਇੱਕ ਬਦਲਾਅ ਚਾਹੁੰਦੇ ਆ। ਕਿਤੇ ਕਿਤੇ ਆ ਕੇ ਹੁਣ ਅਗਰ ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ ਤੇ ਭਾਜਪਾ ਵੱਲੋਂ ਪੂਰੀ ਤਿਆਰੀ ਹੈ ਔਰ ਖਾਸ ਕਰਕੇ ਜ਼ਿਲ੍ਹਾ ਲੁਧਿਆਣਾ ਦੀ ਬਿਲਕੁਲ ਹਰ ਉਸ ਲੀਡਰ ਨੇ ਦਾਅਵਾ ਕੀਤਾ ਕਿ ਲੁਧਿਆਣਾ ਵਿੱਚ ਜਿਹੜਾ ਮੇਅਰ ਬਣੂਗਾ ਉਹ ਭਾਜਪਾ ਦਾ ਬਣੂਗਾ, ਕਿਉਂਕਿ ਲਗਾਤਾਰ ਜਿਹੜਾ ਭਾਜਪਾ ਦਾ ਗ੍ਰਾਫ ਦਿਨ ਪਰ ਦਿਨ ਵੱਧ ਰਿਹਾ, ਤਾਂ ਉਸ ਦਾ ਕਿਤੇ ਆ ਕੇ ਹੁਣ ਸਾਰੇ ਪੰਜਾਂ ਸ਼ਹਿਰਾਂ 'ਤੇ ਇਸ ਦਾ ਅਸਰ ਤੁਹਾਨੂੰ ਦੇਖਣ ਨੂੰ ਮਿਲੂਗਾ। ਤਾਂ ਇਸ ਟਾਈਮ ਲੁਧਿਆਣਾ ਦੇ ਵਾਰਡ ਨੰਬਰ ਦੋ ਦੇ ਵਿੱਚ ਵਿਸ਼ੇਸ਼ ਤੌਰ 'ਤੇ ਭਾਜਪਾ ਦੇ ਸੀਨੀਅਰ ਆਗੂ ਤੇ ਪੰਜਾਬੀ ਅਭਿਨੇਤਾ ਅ, ਹੌਬੀ ਧਾਲੀਵਾਲ ਵਿਸ਼ੇਸ਼ ਤੌਰ ਤੇ ਅੱਜ ਅਨਿਲ ਮਿੱਤਲ ਦੇ ਪ੍ਰਚਾਰ ਵਿੱਚ ਆਏ। ਮਿੱਤਲ ਸਾਹਿਬ, ਅ, ਹੌਬੀ ਜੀ, ਅ, ਸਵੇਰ ਤੋਂ ਤੁਸੀਂ ਪ੍ਰਚਾਰ ਵਾਸਤੇ ਲੱਗੇ, ਕੀ ਲੱਗ ਰਿਹਾ ਮਾਨਚੈਸਟਰ ਲੁਧਿਆਣਾ? ਜਦੋਂ ਲੁਧਿਆਣਾ ਦੀ ਗੱਲ ਆਉਂਦੀ ਹੈ, ਸਭ ਤੋਂ ਪਹਿਲਾਂ ਇੱਕ ਗੱਲ ਆਉਂਦੀ ਹੈ, ਇਹ ਸਵਾਲ ਹਮੇਸ਼ਾ ਉਸ ਲੀਡਰ ਨੂੰ ਪੁੱਛਿਆ ਜਾਂਦਾ ਕਿਸੇ ਵੀ ਰਾਜਨੀਤੀ ਪਾਰਟੀ ਹੋਵੇ, ਲੁਧਿਆਣੇ ਦਾ ਬੁੱਢਾ ਨਾਲਾ ਆਖਿਰ ਬੁੱਢਾ ਦਰਿਆ ਕਦੋਂ ਬਣੂਗਾ? ਸਿਆਸੀ ਰੋਟੀ ਸੇਕੀ ਜਾਂਦੀਆਂ, ਲੱਗ ਰਿਹਾ ਭਾਜਪਾ ਆਉਣ ਨਾਲ ਇਸ ਮੋਦੀ ਸਰਕਾਰ ਦੇ ਨਾਲ ਬਹੁਤ ਫਰਕ ਪੈ ਸਕੂਗਾ ਲੁਧਿਆਣੇ ਦਾ ਵੀ।
ਪੈਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕ ਜਿੰਨੇ ਵੀ ਦੇਖ ਰਹੇ ਨੇ, ਸਾਰਿਆਂ ਨੂੰ ਬਹੁਤ ਅਦਬ ਤੇ ਸਤਿਕਾਰ ਦੇ ਨਾਲ ਗੁਰੂ ਫਤਿਹ, ਸਤਿ ਸ੍ਰੀ ਅਕਾਲ। ਮੇਰਾ ਛੋਟਾ ਵੀਰ ਹੈ ਅਨਿਲ ਮਿੱਤਲ, ਦੋ ਨੰਬਰ ਵਾਰਡ 'ਚ ਇਹਨੂੰ ਭਾਰਤੀ ਜਨਤਾ ਪਾਰਟੀ ਨੇ, ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਅਦਨਾ ਸਿਪਾਹੀ ਹਾਂ ਔਰ ਇਹਨੂੰ ਨਵਾਸਿਆ ਇੱਥੋਂ ਟਿਕਟ ਦੇ ਕੇ। ਸਭ ਤੋਂ ਪਹਿਲੀ ਗੱਲ ਤਾਂ ਮੈਂ ਦੋ ਨੰਬਰ ਵਾਰਡ ਦੇ ਜਿੰਨੇ ਵੀ ਵੋਟਰਸ ਨੇ ਉਹਨਾਂ ਨੂੰ ਅਪੀਲ ਕਰਦਾ ਇਸ ਵੇਲੇ ਕਿ ਉਹ ਵੋਟ ਜ਼ਰੂਰ ਪਾਉਣ, ਵੋਟ ਜ਼ਰੂਰ ਪਾਉਣ ਤੇ ਇੱਕ ਭੁਲੇਖੇ ਨੂੰ ਛੱਡ ਕੇ, ਇੱਕ ਚੁਟਕਲਿਆਂ ਨੂੰ ਛੱਡ ਕੇ ਇੱਕ ਸੀਰੀਅਸਨੈਸ ਦੇ ਨਾਂ ਤੇ ਵੋਟ ਪਾਉਣ ਤੇ ਉਹ ਵੋਟ ਅਸਲੀ ਹੱਕਦਾਰ ਬਣਦਾ ਹੈ ਭਾਰਤੀ ਜਨਤਾ ਪਾਰਟੀ, ਭਾਜਪਾ, ਕਮਲ ਦਾ ਫੁੱਲ ਔਰ ਮੇਰਾ ਛੋਟਾ ਵੀਰ ਅਨਿਲ ਮਿੱਤਲ। ਸੋ ਮੇਰੀ ਫੇਰ ਇੱਕ ਵਾਰੀ ਅਪੀਲ ਸਾਰਿਆਂ ਨੂੰ ਕਿ ਵੋਟ ਜ਼ਰੂਰ ਪਾਉਣ ਜਾਇਓ। ਦੂਸਰੀ ਗੱਲ ਸਰ, ਜਦੋਂ ਨਾ ਡੈਮੋਕ੍ਰੇਸੀ ਹੈ ਜਿਹੜੀ, ਉਹ ਜੇ ਇਹ ਸਭ ਤੋਂ ਛੋਟੀ ਇਕਾਈ ਦੀਆਂ ਵੋਟਾਂ ਨੇ ਜਿਹਨੂੰ ਭਾਰਤ ਸਰਕਾਰ ਮਾਨਤਾ ਦਿੰਦੀ ਹੈ। ਪ੍ਰਧਾਨ ਮੰਤਰੀ ਸਾਡਾ ਭਾਰਤੀ ਜਨਤਾ ਪਾਰਟੀ ਦਾ, ਜੇ ਅੱਜ ਕਾਂਗਰਸ ਹੁੰਦੀ, ਇੰਦਰਾ ਗਾਂਧੀ ਹੁੰਦੇ, ਮੈਂ ਕਦੇ ਨਾ ਕਹਿੰਦਾ ਕਿ ਤੁਸੀਂ ਵੋਟ ਭਾਜਪਾ ਨੂੰ ਪਾਓ ਸ਼ਾਇਦ, ਪਰ ਹੁਣ ਸੈਂਟਰ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਦੀ ਹੈ। ਪੰਜਾਬੀਆਂ ਨੇ ਬਹੁਤ ਠਹਾਕੇ ਮਾਰੇ ਸੀ ਦੋ ਕੁ ਸਾਲ ਪਹਿਲਾਂ, ਬਹੁਤ ਠਹਾਕੇ ਮਾਰੇ ਸੀ, ਓਏ ਹਰਿਆਣਾ ਸਾਡਾ ਛੋਟਾ ਭਈਆ ਹੈ, ਹਰਿਆਣਾ ਹਮਾਰਾ ਛੋਟਾ ਭਈਆ ਹੈ। ਸਿਆਣੇ ਨਿਕਲੇ, ਤੀਜੀ ਵਾਰ ਫੇਰ ਸਰਕਾਰ ਬਣਾਤੀ ਉਹਨਾਂ ਨੇ, ਕਿਉਂਕਿ ਜਿਹੜੀ ਡਿਵੈਲਪਮੈਂਟ ਹੈ, ਸਟੇਟ ਦੀ ਡਿਵੈਲਪਮੈਂਟ ਹੈ, ਉਹ ਸੈਂਟਰ ਗਵਰਨਮੈਂਟ ਦੀਆਂ ਪਾਲਿਸੀਜ਼ ਤੋਂ ਬਿਨਾਂ, ਏਡਸ ਤੋਂ ਬਿਨਾਂ ਨਹੀਂ ਹੋ ਸਕਦੀ। ਸਾਡੇ ਬਦਲਾਅ, ਪੰਜਾਬੀਓ ਤੁਸੀਂ ਬਦਲਾਅ ਦੇ ਨਾਂ 'ਤੇ ਵੋਟਾਂ ਪਾਈਆਂ ਸੀ, ਉਸ ਬਦਲਾਅ ਨੇ ਹੁਣ ਤੱਕ ਡੇਢ ਲੱਖ ਕਰੋੜ ਰੁਪਏ ਦਾ ਕਰਜ਼ਾ ਹੋਰ ਚੜ੍ਹਾਤਾ ਤੁਹਾਡੇ ਸਿਰ ਪਿਛਲੇ ਢਾਈ ਸਾਲ ਤੇ। ਤੇ ਡਰ ਲੱਗਦਾ ਗੱਲ ਜਦੋਂ ਗਿਣਤੀ ਮਿਣਤੀ ਕਰਦੇ ਆ ਵੀ ਹਜੇ ਢਾਈ ਸਾਲ ਹੋਰ ਰਹਿੰਦੇ ਨੇ। ਸੋ ਪਲੀਜ਼ ਤੁਹਾਡੇ ਦਰ ਤੇ ਫੇਰ ਆਏ ਹਾਂ ਅਸੀਂ ਵੋਟਾਂ ਲੈਣ। ਇਹ ਵੋਟਾਂ ਇਹ ਸੋਚ ਕੇ ਨਾ ਪਾਇਓ ਕਿ ਅਸੀਂ ਤਾਂ ਚੱਲਦੀ ਪਾਰਟੀ ਨੂੰ ਪਾਉਣੀਆਂ ਨੇ, ਸਗੋਂ ਬਹੁਤ ਸਮਝ ਕੇ ਵੋਟ ਪਾਇਓ ਕਿ ਅਸੀਂ ਵੋਟ, ਇਹ ਵੋਟ ਸਭ ਤੋਂ ਛੋਟੀ ਇਕਾਈ ਦੀ ਵੋਟ ਹੈ ਜਿਹੜੀ ਜਿਹਨੂੰ ਭਾਰਤ ਸਰਕਾਰ ਮਾਨਤਾ ਦਿੰਦੀ ਹੈ। ਜੇ ਤੁਸੀਂ ਵੋਟ ਜਿਸ ਪਾਰਟੀ ਨੂੰ ਪਾਓਗੇ, ਜਿਸ ਪਾਰਟੀ ਨੂੰ ਜਿਤਾਓਗੇ punjab ਚੋਂ, ਉਹ ਪਾਰਟੀ ਦਾ ਨਾਮ ਬੋਲੇਗਾ, ਉਹ ਪਾਰਟੀ ਦੀਆਂ ਪਾਲਿਸੀਜ਼ ਬੋਲਣਗੀਆਂ, ਉਸ ਪਾਰਟੀ ਨੇ ਹੀ ਕੰਮ ਕਰਨਾ। ਤੇ ਪਿਛਲੇ ਢਾਈ ਸਾਲ ਚੋਂ ਬਦਲਾਅ ਦੇ ਨਾਂ ਦੇ ਉੱਤੇ ਇੱਕ ਕਿਤੇ ਡਿਵੈਲਪਮੈਂਟ ਨਹੀਂ ਹੋਈ। ਮੇਰਾ ਹਾਸਾ ਤਾਂ ਨਿਕਲਿਆ ਕਿ ਇੱਕ ਮੇਰੀ ਫਿਲਮ ਦਾ ਡਾਇਲਾਗ ਬੜਾ ਮਸ਼ਹੂਰ ਹੈ, ਸ਼ਹਿਰ ਦੀ ਹਵਾ ਕੀ ਕਹਿੰਦੀ ਆ ਬਾਈ। ਤੇ ਉਹ ਮੈਨੂੰ ਮੇਰੇ ਪਿੱਛੇ ਇੱਕ ਬੰਦਾ ਖੜਾ ਸੀਗਾ, ਕਹਿੰਦਾ ਉਹ ਚਾਚਾ, ਕਹਿੰਦਾ ਉਹ ਡਾਇਲਾਗ ਸੁਣਾ ਦੇ। ਕਹਿੰਦਾ ਪੁੱਤ ਬੋਲ। ਆ ਪਿੱਛੇ ਪਤਾ ਅਸੀਂ ਕਿੱਥੇ ਖੜੇ ਸੀਗੇ ਉੱਥੇ, ਹੁਣੀ ਘੰਟੇ ਦੀ ਗੱਲ ਆ। ਉਹ ਕਹਿੰਦਾ ਚਾਚਾ ਸ਼ਹਿਰ ਦੀ ਹਵਾ ਕੀ ਕਹਿੰਦੀ ਆ? ਕਹਿੰਦਾ ਭਤੀਜ ਹੋਰ ਕੁਛ ਨਹੀਂ ਪਤਾ, ਇੰਨਾ ਪਤਾ ਵੀ ਝਾੜੂ ਤੀਲਾ ਤੀਲਾ ਹੋ ਗਿਆ। ਸੋ ਬਖਸ਼ ਲਓ, ਇੱਕ ਚੁਟਕਲਿਆਂ ਦੇ ਸਹਾਰੇ ਵੋਟ ਨਾ ਪਾਇਓ, ਮਿੱਤਲ ਨੂੰ ਵੋਟ ਪਾਇਓ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਇਓ, ਕਮਲ ਦੇ ਨਿਸ਼ਾਨ ਨੂੰ ਵੋਟ ਪਾਇਓ। ਜਿਉਂਦੇ ਰਹੋ।
ਤੁਹਾਡੇ ਵਿੱਚ ਮੈਂ ਇੱਕ ਸਵਾਲ ਇੱਕ ਬਹੁਤ ਵੱਡਾ ਇੱਕ ਹੋਰ ਹੈ। ਹਮੇਸ਼ਾ ਤੁਸੀਂ ਐਜ਼ ਏ ਭਾਜਪਾ ਦੇ ਸਟਾਰ ਪ੍ਰਚਾਰਕ ਵਾਲੇ, ਅਗਰ ਮੈਂ ਫਰੀਦਕੋਟ ਦੀ ਗੱਲ ਕਰਦਾ, ਹੰਸਰਾਜ ਹੰਸ, ਬੜਾ ਇੱਕ ਫਤਵਾ ਸੀ ਉੱਥੇ, ਬੜਾ ਬੇਸ਼ੱਕ ਸੀਟ ਆਪਾਂ ਨਹੀਂ ਜਿੱਤੀ ਲੇਕਿਨ ਵੋਟ ਬੈਂਕ ਉੱਥੇ ਫਰੀਦਕੋਟ ਵਧਿਆ। ਹੰਸਰਾਜ ਜੀ ਨੇ ਕਾਫੀ ਉੱਥੇ ਮਿਹਨਤ ਕੀਤੀ, ਤੁਸੀਂ ਵੀ ਨਾਲ ਉੱਥੇ ਮੌਜੂਦ ਸੀ। ਲੱਗ ਰਿਹਾ ਵੀ ਹੁਣ punjab ਦੇ ਪੰਜ ਸ਼ਹਿਰਾਂ ਦੀ ਹਵਾ ਹੁਣ ਬਦਲਣ ਵਾਲੀ ਹੈ ਔਰ ਲੋਕ ਹੁਣ ਥੋੜ੍ਹਾ ਪਹਿਲਾਂ ਬਦਲਾਵ ਦੇਖਿਆ, ਹੁਣ ਨਵਾਂ ਬਦਲਾਵ ਚਾਹੁੰਦੇ ਆ। ਮੋਦੀ ਸਰਕਾਰ ਦੀ ਨਵੀਂ ਨੀਤੀਆਂ ਕਰਕੇ ਕਹਿ ਲਈਏ, ਸਾਢੇ ਅੱਠ ਸੌ ਕਰੋੜ ਰੁਪਏ ਦੀ ਗ੍ਰਾਂਟ ਮਿਲੀ ਸੀ ਬੁੱਢੇ ਨਾਲੇ ਨੂੰ। ਲੱਗ ਰਿਹਾ ਭਾਜਪਾ ਕਹਿੰਦੀ ਪੂਰਾ ਹਿਸਾਬ ਲਾਵਾਂਗੇ ਔਰ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾ ਕੇ ਰੱਖਾਂਗੇ। ਹਮੇਸ਼ਾ ਜਿਹੜੇ ਲੋਕ ਇੱਥੇ ਆ ਕੇ ਮੋਰਚੇ ਲਾਉਂਦੇ ਆ, ਉਹਨਾਂ ਮੋਰਚਿਆਂ ਨੂੰ ਬੇਨਕਾਬ ਵੀ ਕਰਾਂਗੇ।
ਮੈਂ ਇੱਕ ਸਿੰਪਲ ਭਾਸ਼ਾ ਦੇ ਵਿੱਚ ਦੱਸ ਦਿਆਂ ਕਿ ਭਾਰਤ ਦਾ ਪਾਣੀ ਜਿਹੜਾ ਧਰਤੀ ਹੇਠਲਾ ਵਹਾਅ ਆ, ਜਿਹੜਾ ਝੁਕਾਅ ਹੈ, ਉਹ ਪੂਰਬ ਤੋਂ ਪੱਛਮ ਵੱਲ ਨੂੰ ਹੈ।
ਆ ਪੂਰਬ ਹੈ, ਆ ਪੱਛਮ ਹੈ, ਤੇ ਸਾਡੀ ਧਰਤੀ ਦਾ ਝੁਕਾਅ ਥੋੜ੍ਹਾ ਜਿਹਾ ਇੱਧਰੋਂ ਆ, ਕਿਉਂਕਿ ਨਦੀਆਂ ਨਾਲੇ ਇਉਂ ਪੱਛਮ ਵੱਲ ਨੂੰ ਵਹਿੰਦੇ ਨੇ। ਤੇ ਦੁਨੀਆ ਦਾ ਇੱਕੋ ਇੱਕ Ludhiana ਸ਼ਹਿਰ ਹੈ ਜਿਹਦਾ ਸੀਵਰੇਜ ਇੱਧਰੋਂ ਇੱਧਰ ਨੂੰ ਭੇਜਿਆ ਹੋਇਆ ਇਹਨਾਂ ਨੇ। ਬਸ ਹੋਰ ਮੈਂ ਕੁਛ ਨਹੀਂ ਕਹਿਣਾ, ਇਹ ਸਮੇਂ ਦੀਆਂ ਸਰਕਾਰਾਂ ਨੇ ਬਦਲਾਅ ਆਇਆ ਹੈ। ਜਿਉਂਦੇ ਰਹੋ।
ਖਾਸਾ ਕਹਿੰਦੇ ਖਾਸਾ ਹੌਬੀ ਧਾਲੀਵਾਲ ਨਾਲ ਗੱਲ ਕਰਨ ਲਈ ਖਾਸਾ ਜਿਗਰਾ ਚਾਹੀਦਾ, ਲੱਗ ਰਿਹਾ ਵੀ ਬੀਜੇਪੀ ਨਾਲ ਟੱਕਰ ਲੈਣ ਲਈ ਖਾਸਾ ਹਿੰਮਤ ਚਾਹੀਦੀ ਹੈ।
ਚਾਹੀਦੀ ਹੈ, ਚਾਹੀਦੀ ਹੈ।
ਚਾਹੀਦੀ
ਤੀਜੀ ਵਾਰੀ ਸਰਕਾਰ ਬਣਾਈ ਹੈ, ਹਰਿਆਣੇ 'ਚ ਵੀ ਬਣਾਈ ਹੈ, ਕੋਈ ਗੱਲ ਨਹੀਂ, punjab 'ਚ ਵੀ ਬਣਾਵਾਂਗੇ।
ਬਿਲਕੁਲ। Punjab ਮਿੱਤਲ ਸਾਹਿਬ, ਸੋ ਅੱਜ ਅੱਜ ਵਿਸ਼ੇਸ਼ ਤੌਰ ਤੇ ਦੱਸ ਦਈਏ, ਪੰਜਾਬੀ ਅਭਿਨੇਤਾ ਔਰ ਬੀਜੇਪੀ ਦੇ ਸੀਨੀਅਰ ਆਗੂ ਹੋਬੀ ਧਾਲੀਵਾਲ ਵਿਸ਼ੇਸ਼ ਤੌਰ ਤੇ ਭਾਜਪਾ ਦੇ ਵਰਕਰ ਯਾਨੀ ਕਿ ਉਮੀਦਵਾਰ
ਮਿੱਤਲ ਤੇਰੀ ਸੋਚ ਤੇ,
ward number ward number ward number ward number ਦੋ ਦੇ ਹੱਕ ਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਚਾਰ ਕਰਨ ਵਾਸਤੇ ਆਏ ਆ, ਤਾਂ ਕਿਤੇ ਕਿਤੇ ਆ ਕੇ ਹੁਣ ਭਾਜਪਾ ਦੇ ਖਾਸ ਕਰਕੇ Ludhiana ਦੇ ਮੇਅਰ ਬਣਨ ਦਾ ਵੀ ਇੱਕ ਦਾਅਵਾ ਕੀਤਾ ਹੈ। ਸੋ ਮੌਜੂਦਾ ਵਾਰਡ ਨੰਬਰ ਦੋ ਤੋਂ ਜਿਹੜੇ ਭਾਜਪਾ ਦੇ ਪ੍ਰਤਿਆਸ਼ੀ ਆ ਅਨਿਲ ਮਿੱਤਲ ਜੀ, ਤੁਹਾਨੂੰ ਦੱਸਦੀਏ ਲਗਾਤਾਰ ਜਿਹੜਾ ਭਾਜਪਾ ਨੂੰ ਜਿਹੜਾ ਲਗਾਤਾਰ ਉਹਨਾਂ ਦਾ ਗ੍ਰਾਫ ਵੱਧਦਾ ਜਾ ਰਿਹਾ ਤੇ ਮਹਿਜ ਕੁਝ ਦਿਨ ਬਾਕੀ ਹੈ ਔਰ ਇੱਕੀ ਦਸੰਬਰ ਨੂੰ ਇਸ ਵਾਰਡ ਦੇ ਯਾਨੀ ਕਿ ਵਾਰਡ ਨੰਬਰ ਦੋ ਦੇ ਜਿਹੜੇ ਵਸਨੀਕ ਹੈ ਉਹ ਹੁਣ ਭਾਜਪਾ ਦੇ ਉਮੀਦਵਾਰ ਨੂੰ ਕਾਫੀ ਸਮਰਥਨ ਮਿਲ ਰਿਹਾ, ਤਾਂ ਲੱਗ ਰਿਹਾ ਵੀ ਹੁਣ ਵਾਰਡ ਨੰਬਰ ਦੋ ਵਿੱਚ ਆਉਣ ਵਾਲਾ ਜਿਹੜਾ ਨੁਮਾਇੰਦਾ ਹੋਊਗਾ, ਕੌਂਸਲਰ ਹੋਊਗਾ, ਉਹ ਅਨਿਲ ਮਿੱਤਲ ਨਾਂ ਤੇ ਜਿਹੜੇ ਵਸਨੀਕ ਕਹਿ ਰਿਹਾ। ਤਾਂ ਗੱਲਬਾਤ ਕਰਦੇ ਹਾਂ ਆਖਿਰ ਕੌਂਸਲਰ ਬਣਨ ਤੋਂ ਬਾਅਦ ਜਿਹੜੀ ਕੀ ਮੁੱਢਲੀਆਂ ਜ਼ਰੂਰਤਾਂ ਇਸ ਵਾਰਡ ਦੀਆਂ ਤੇ ਕਿਸ ਤਰ੍ਹਾਂ ਉਹ ਪੂਰੀਆਂ ਕਰਨਗੇ। ਮਿੱਤਲ ਸਾਹਿਬ, ਹੋਬੀ ਧਾਲੀਵਾਲ ਜੀ ਨੇ ਦਾਅਵਾ ਕੀਤਾ ਵੀ ਵਾਰਡ ਨੰਬਰ ਦੋ ਦੇ ਤੁਹਾਡਾ ਹੱਕ ਚੋਣ ਪ੍ਰਚਾਰ ਵੀ ਕੀਤਾ ਔਰ ਦਾਅਵਾ ਕਰਦੇ ਵੀ ਤੁਹਾਡੀ ਜਿੱਤ ਪੱਕੀ ਹੈ। ਸਮੱਸਿਆ ਬਹੁਤ ਵੱਡੀ ਤੁਹਾਡੇ ਇਲਾਕੇ ਦੀਆਂ, ਸੀਵਰੇਜ ਬੁਰਾ ਹਾਲ ਹੈ, ਪਾਣੀ ਸਾਫ਼ ਨਹੀਂ ਮਿਲਦਾ, ਸੜਕਾਂ ਦਾ ਬੁਰਾ ਹਾਲ ਹੈ। ਅਗਰ ਵਾਰਡ ਨੰਬਰ ਦੋ ਦੇ ਵਸਨੀਕ ਤੁਹਾਨੂੰ ਫਤਵਾ ਜਿੱਤ ਦਾ ਦਿੰਦੇ ਆ ਤਾਂ ਤੁਹਾਡੀ ਪਹਿਲਾ ਜਿਹੜਾ ਇਸ ਇਲਾਕੇ ਲਈ ਮੁੱਢਲਾ ਕੰਮ ਕੀ ਹੋਊਗਾ?
ਪਹਿਲਾਂ ਤਾਂ DainikSavera ਦਾ ਸਾਡੇ ਦਫ਼ਤਰ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਗਲੀ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ। ਅਸੀਂ ਜਿਸ ਗਲੀ ਚੋਂ ਲੰਘ ਜਾਂਦੇ ਹਾਂ, ਅਗਰ ਦੋ ਘਰ ਰਹਿ ਜਾਂਦੇ ਆ ਤਾਂ ਸਾਨੂੰ ਵਾਪਸ ਬੁਲਾਉਂਦੇ ਆ ਵੀ ਤੁਸੀਂ ਦੋ ਘਰ ਸਾਡੇ ਛੱਡਤੇ ਆ, ਵੀ ਇਹਨਾਂ 'ਚ ਵੀ ਆਪਣੇ ਹੋ ਕੇ ਜਾਓ, ਸਾਡਾ ਆਸ਼ੀਰਵਾਦ ਲੈ ਕੇ ਜਾਓ। ਵਾਰਡ ਨੰਬਰ ਦੋ ਦੀ ਪਬਲਿਕ ਦਾ ਭ- ਭਰਪੂਰ ਸਮਰਥਨ ਮਿਲ ਰਿਹਾ। ਔਰ ਜਿਹਦੇ ਸ਼ਰਮਾ ਜੀ ਕਹਿੰਦੇ ਤੁਹਾਨੂੰ ਕੌਂਸਲਰ ਬਣ ਜਾਂਦੇ, ਕੌਂਸਲਰ, ਐਮਐਲਏ, ਐਮਪੀ ਆਹੀ ਜਨਤਾ ਬਣਾਉਂਦੀ ਹੈ ਜਿਹੜੀ ਖੜੀ ਹੈ, ਔਰ ਆਹੀ ਜਨਤਾ ਨੂੰ ਬਾਅਦ ਚੋਂ ਲੀਡਰ ਬੇਵਕੂਫ ਬਣਾਉਂਦੇ ਆ। ਅਸੀਂ ਉਹ ਲੀਡਰਾਂ ਤੋਂ ਹਟ ਕੇ ਇੱਕ ਰਾਜਨੀਤੀ ਕੀਤੀ ਹੈ। ਲੋਕਾਂ ਨੂੰ ਪਸੰਦ ਆਵੇ ਤਾਂ ਸਿਰ ਮੱਥੇ, ਨਹੀਂ ਪਸੰਦ ਆਉਂਦੇ ਅਸੀਂ ਆਪਣੇ ਸੱਚ ਦਾ ਹੋਕਾ ਦਿੰਦੇ ਰਹਾਂਗੇ। ਸੱਚ ਦਾ ਹੋਕਾ ਕਦੀ ਬੰਦ ਨਹੀਂ ਕਰਾਂਗੇ। ਆਪਣੇ ਦਰਾਂ ਤੇ, ਤੁਹਾਡੇ ਦਰਾਂ ਤੇ ਫੇਰ ਸਾਰੇ ਲੀਡਰ ਆਏ ਹੋਏ ਨੇ। ਸਵਾਲ ਕਰੋ ਸੱਤ ਸਾਲ ਦੇ ਪੈਂਡਿੰਗ, ਸੱਤ ਸਾਲ ਦੇ ਪੈਂਡਿੰਗ ਤੁਹਾਡੇ ਸੀਵਰੇਜ ਦੇ, ਤੁਹਾਡੀ ਗਲੀਆਂ ਦੇ, ਤੁਹਾਡੀ ਨਾਲੀਆਂ ਦੇ, ਤੁਹਾਡੀ ਲਾਈਟਾਂ ਦੇ, ਉਹ ਸਵਾਲ ਤੁਸੀਂ ਫੇਰ ਨਹੀਂ ਪੁੱਛਦੇ। ਫੇਰ ਤੁਸੀਂ ਕਹਿੰਦੇ ਐਮਐਲਏ ਦਾ ਬੰਦਾ ਆ ਗਿਆ, ਇਹ ਪੁਰਾਣੇ ਕੌਂਸਲਰ ਦਾ ਬੰਦਾ ਆ ਗਿਆ। ਉਹ ਢਾਈ ਸਾਲ ਬਾਅਦ ਫੇਰ ਉਹਨਾਂ ਨੇ ਚੱਲ ਜਾਣਾ।
ਅੱਜ ਤੋਂ ਪਹਿਲਾਂ ਛੱਤੀ ਆਏ, ਛੱਤੀ ਚਲੇ ਗਏ। ਜਿਹੜਾ ਬੰਦਾ ਕੰਮ ਕਰੂਗਾ ਉਹ ਯਾਦ ਰਹਿ ਜਾਊਗਾ, ਜਿਹੜਾ ਬੰਦਾ ਨਰਕ ਪਾ ਕੇ ਜਾਊਗਾ ਉਹ ਵੀ ਯਾਦ ਰਹਿ ਜਾਊਗਾ। ਸਾਡੇ ਵਾਰਡ ਨੰਬਰ ਦੋ ਦੇ ਵਾਸੀ ਜਿੰਨੇ ਆ, ਉਹ ਇਸ ਟਾਈਮ ਨਰਕ 'ਚ ਜੀਵਨ ਜੀ ਰਹੇ ਆ। ਤੁਸੀਂ ਤੁਸੀਂ ਕਵਰਿੰਗ ਖੁਦ ਕੀਤੀ ਹੈ, ਸੰਨਿਆਸ ਨਗਰ, ਦੀਪ ਨਗਰ ਦੀ ਸੀਵਰੇਜ ਸੀਵਰੇਜ ਐ ਪਾਇਆ, ਇੱਦਾਂ ਸੀਵਰੇਜ ਕਿੱਦਾਂ ਚੜੂਗਾ? ਲੋਕਾਂ ਦੇ ਘਰਾਂ ਦੇ ਵਿੱਚ ਛੱਪੜ ਬਣੇ ਪਏ ਆ, ਲੋਕਾਂ ਨੇ ਘਰਾਂ ਸੜਕਾਂ ਪੱਟ ਕੇ ਉੱਚੀਆਂ ਕਰ ਲਈਆਂ ਵੀ ਪਾਣੀ ਅੰਦਰ ਨਾ ਆਵੇ। ਬਿਮਾਰੀਆਂ ਇੰਨੀਆਂ, ਬੱਚੇ ਦੀ ਮੌਤ ਹੋ ਗਈ, ਬੱਚੇ ਦੇ ਐਕਸੀਡੈਂਟ ਹੋ ਗਏ, ਡੇਂਗੂ, ਮਲੇਰੀਆ, ਛੱਤੀ ਬਿਮਾਰੀਆਂ ਦੇ ਕੇਸ ਤਾਂ ਤੁਸੀਂ ਜਿਹੜੇ ਮਰਜ਼ੀ ਕੈਮਰਾ ਲੈ ਕੇ ਜਿਹੜੇ ਮਰਜ਼ੀ ਘਰ ਵੜ ਜਿਓ, ਤੁਹਾਨੂੰ ਉੱਥੇ ਹੀ ਪੇਸ਼ੈਂਟ ਮਿਲ ਜਾਣਾ। ਮੇਰਾ ਫਿਰ ਇਹ ਲੀਡਰਾਂ ਨੂੰ ਹੱਥ ਜੋੜ ਕੇ ਨਿਵੇਦਨ ਹੈ, ਤਰਸ ਖਾਓ, ਇਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਉਹ ਸਰਕਾਰ ਬਣਾਈ ਜਿਹੜੀ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦੇ ਸੀ। ਬਾਨਵੇਂ ਐਮਐਲਏ ਉਹ ਤੱਕ ਐਮਐਲਏ ਬਣੇ ਜਿਹੜੇ ਮੋਬਾਈਲ ਰਿਪੇਅਰ ਕਰਦੇ ਸੀ, ਉਹਨਾਂ ਨੇ ਪੈਸੇ ਥੋੜ੍ਹੀ ਲਾਏ ਸੀ ਇਲੈਕਸ਼ਨਾਂ ਤੇ। ਕਿਉਂ ਬਣੇ? ਆਹ ਪਬਲਿਕ ਨੇ ਬਣਾਏ ਸੀ। ਅੱਜ ਉਹ ਪਬਲਿਕ ਫੇਰ ਮੂਡ 'ਚ ਹੈ ਔਰ ਤੁਹਾਡੀ ਸੱਤਾ ਦਾ ਉਲਟ ਫੇਰ ਹੋਣ ਵਾਲਾ ਹੈ।
ਬਦਲਾਵ ਚਾਹੁੰਦੀ ਹੈ ਹੁਣ, ਬਦਲਾਵ ਚਾਹੁੰਦੀ ਪਬਲਿਕ।
ਤੁਹਾਨੂੰ ਕੀ ਲੱਗਦਾ ਦੇਖ ਕੇ ਪਬਲਿਕ ਜਿੱਦਾਂ ਸਾਨੂੰ ਪਿਆਰ ਦੇ ਰਹੀ ਹੈ, ਪਬਲਿਕ ਅੱਕੀ ਪਈ ਹੈ ਇਹਨਾਂ ਤੋਂ। ਭਾਰਤੀ ਜਨਤਾ ਪਾਰਟੀ ਦੀ ਕੱਲੀ ਦੀ ਮੇਅਰ ਹਾਊਸ ਦਾ ਮੇਅਰ ਬਣਨ ਜਾ ਰਿਹਾ ਔਰ ਆਉਣ ਵਾਲੇ ਟਾਈਮ 'ਚ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਕੱਲੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।
ਆ
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ।
ਤੁਸੀਂ ਤਿਆਰ ਹੋ? ਤੁਹਾਨੂੰ ਲੱਗ ਰਿਹਾ ਵੀ ਇਹ ਤੁਹਾਡਾ ਮੋਤਬਰ ਜਿਹੜਾ ਬੰਦਾ ਅਨਿਲ ਮਿੱਤਲ ਤੁਹਾਡੇ ਕੰਮ ਕਰਾਊਗਾ? ਤੁਹਾਨੂੰ ਲੱਗ ਰਿਹਾ ਵੀ ਬੰਦਾ ਸਹੀ ਬੰਦਾ ਹੈ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਾਡੇ ਗਲੇ ਹਾਲ ਕੀ ਹੋਏ ਪਏ ਨੇ। ਅਸੀਂ ਇਹਨਾਂ ਨਾਲ ਭਰਪੂਰ ਸਾਥ ਦੇ ਰਹੇ ਹਾਂ, ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ, ਕਿਉਂਕਿ ਅਸੀਂ ਅੱਕੇ ਹੋਏ ਹਾਂ। ਵਾਰਡ ਨੰਬਰ ਦੋ ਦੇ ਵਸਨੀਕ ਹਾਂ ਅਸੀਂ, ਅੱਕੇ ਪਏ ਪੁਰਾਣੀ ਸਰਕਾਰਾਂ ਤੋਂ, ਪੁਰਾਣੇ ਕੌਂਸਲਰਾਂ ਤੋਂ। ਅਸੀਂ ਚਾਹੁੰਦੇ ਹਾਂ ਸਾਡਾ ਵੱਡਾ ਭਰਾ ਅਨਿਲ ਮਿੱਤਲ ਅੱਗੇ ਆਵੇ ਤਾਂ ਸਾਡੇ ਮੁਹੱਲੇ ਨੂੰ ਨਾ ਹਾਰੇ।
ਅ, ਭਾਜੀ, ਅ, ਲੱਗ ਰਿਹਾ ਵੀ ਬਦਲਾਵ ਦੀ ਲੋੜ ਹੈ ਤੁਹਾਡੇ ਵਾਰਡ ਨੂੰ। ਦੋ ਬੜੀ ਬੜੀ ਮਾੜੀ ਹਾਲਤ ਹੈ। ਅ, ਇੱਥੋਂ ਮੇਰੇ ਖਿਆਲ ਸਰਦੀਆਂ ਦਾ ਇਹ ਹਾਲ ਹੈ, ਗਰਮੀ ਦਾ ਵੱਧ ਤੋਂ ਬੁਰਾ ਹਾਲ ਹੈ। ਕਾਫੀ ਇੱਥੇ ਛੱਪੜ ਲੱਗੇ ਰਹਿੰਦੇ ਆ। ਲੱਗ ਰਿਹਾ ਵੀ ਅ, ਮਿੱਤਲ ਸਾਹਿਬ ਤੁਹਾਡੇ ਇਲਾਕੇ ਜਿਹੜੇ ਭਾਜਪਾ ਦੇ ਉਮੀਦਵਾਰ ਹੈ, ਇਸ ਵਾਰਡ ਦੀ ਤੁਹਾਡੀ ਨੁਹਾਰ ਬਦਲ ਸਕਦੇ ਆ?
ਦੇਖੋ ਜੀ, ਜੋ ਅੱਜ ਦੇ ਹਾਲਾਤ ਨੇ, ਲੋਕੀ ਸੜਕਾਂ ਤੇ ਜਾਣ ਤੋਂ ਡਰਦੇ ਨੇ। ਹੁਣ ਦਸ ਵਜੇ ਹੈ, ਸਾਡੇ ਕਈ ਮੁੰਡੇ ਦਫ਼ਤਰਾਂ ਦੇ ਕੰਮ ਕਰਦੇ ਆ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਗਿਆਰਾਂ ਬਾਰਾਂ ਵਜੇ ਤੱਕ ਰੁਕੋ, ਪਰ ਉਹ ਕਹਿੰਦੇ ਭਾਜੀ ਰਾਹ ਦੇ ਵਿੱਚ ਸਾਡੇ ਨਾਲ ਲੁੱਟਾਂ ਖੋਹਾਂ ਹੁੰਦੀਆਂ ਨੇ, ਲੋਕੀ ਐਡੇ ਐਡੇ ਛੁਰੇ ਲੈ ਕੇ ਖੜੇ ਆ, ਵੀ ਸਾਨੂੰ ਉਹ ਵੀ ਇਹ ਨਹੀਂ ਲੱਗਦਾ ਵੀ ਅਸੀਂ ਆਪਣੇ ਘਰ ਤੱਕ ਸੇਫ ਪਹੁੰਚ ਪਾਵਾਂਗੇ ਨਹੀਂ ਪਾਵਾਂਗੇ। ਤੇ ਇਹ ਸਰਕਾਰ ਦਾ ਇੰਨਾ ਮਾੜਾ ਹਾਲ ਹੈ, ਜੇ ਤੁਸੀਂ ਪੰਜਾਹ ਗਜ ਦਾ ਘਰ ਪਾ ਰਹੇ ਹੋ, ਕੋਈ ਗਰੀਬ ਆਦਮੀ ਮਸਾਂ ਆਪਣੇ ਲੱਖ, ਦੋ ਲੱਖ, ਪੰਜ ਲੱਖ ਕਿਤੇ ਸਾਰੀ ਜ਼ਿੰਦਗੀ ਦੀ ਕਮਾਈ ਜੋੜਦਾ ਹੈ। ਜਦ ਤੱਕ ਤੁਸੀਂ ਐਮਐਲਏ ਦੇ ਕੋਲੇ ਮੱਥਾ ਟੇਕ ਕੇ ਨਹੀਂ ਆਉਂਦੇ, ਜਦ ਤੱਕ ਉਹਦਾ ਘਰ ਨਹੀਂ ਭਰਦੇ, ਤਦ ਤੱਕ ਤੁਹਾਡੀ ਬਿਲਡਿੰਗ ਨਹੀਂ ਬਣਨ ਦੇਊਗੇ, ਜੇਸੀਬੀ ਲੈ ਕੇ ਢਾਹ ਦਿੰਦੇ ਆ। ਇਹ ਕੁਝ ਜੋ ਹੋ ਰਿਹਾ ਸਰਕਾਰ ਦੇ ਵਿੱਚ ਹੋ ਰਿਹਾ ਜੀ।
ਬਦਲਾਵ ਚਾਹ ਰਹੇ ਹੋ ਤੁਸੀਂ?
ਬਿਲਕੁਲ ਚਾਹ ਰਹੇ ਹਾਂ ਜੀ, ਬੀਜੇਪੀ ਪਾਰਟੀ ਆਊਗੀ ਜੀ। ਜੋ ਸਾਡੀ ਅਸੀਂ ਪੂਰੇ ਪੰਜਾਬ ਦੇ ਵਿੱਚ ਕਹਿ ਲਓ, ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਲਓ, ਜੋ ਅਸੀਂ ਲੋਕਾਂ ਦਾ ਜਿਹੜਾ ਪਿਆਰ ਹੈ, ਠੀਕ ਹੈ ਜੀ, ਉਹ ਸਾਨੂੰ ਬਹੁਤ ਮਿਲ ਰਿਹਾ ਹੈ ਤੇ ਲੋਕਾਂ ਦੇ ਇੱਕ ਅੰਦਰ ਜਾਗ ਹੈ ਵੀ ਅਸੀਂ ਬੀਜੇਪੀ ਪਾਰਟੀ ਨੂੰ ਅੱਗੇ ਲੈ ਕੇ ਆਈਏ ਤੇ ਇਹਨਾਂ ਦਾ ਮੇਅਰ ਬਣਾਈਏ। ਜੇ ਇਹਨਾਂ ਦਾ ਮੇਅਰ ਬਣੂਗਾ, ਐਮਸੀਐਲ ਦੇ ਵਿੱਚ ਸਰਕਾਰ ਬਣੂਗੀ, ਤਾਂ ਹੀ ਜਾ ਕੇ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਬਣੂਗੀ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, Ludhiana.